ਪੰਜਾਬ ਵਿਜੀਲੈਂਸ ਬਿਊਰੋ ਨੂੰ ਮਿਲੀ ਹੈ ਵੱਡੀ ਸਫਲਤਾ, ਰਿਸ਼ਵਤ ਲੈਣ ਵਾਲਾ ਸਿਪਾਹੀ ਕਰ ਲਿਆ ਗਿਆ ਹੈ ਗ੍ਰਿਫਤਾਰ। ਇਸ ਦੇ ਨਾਲ ਨੇ ਕਈ ਹੋਰ ਵੀ ਸਾਥੀ ਤੇ ਲੱਖਾਂ ਰੁਪਏ ਦੀ ਲੈਂਦਾ ਹੈ ਮਹੀਨਾਵਾਰ ਰਿਸ਼ਵਤ। ਜੀ ਹਾਂ, ਇਹ ਖਬਰ ਬਠਿੰਡਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਪੰਜਾਬ ਵਿਜੀਲੈਂਸ ਬਿਊਰੋ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ। ਪੰਜਾਬ ਵਿਜੀਲੈਂਸ ਬਿਊਰੋ ਨੇ ਇੱਕ ਐਸੇ ਸਿਪਾਹੀ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਹੜਾ ਕਿ ਮਹੀਨੇ ਦੇ ਲੱਖਾਂ ਰੁਪਏ ਰਿਸ਼ਵਤ ਦੇ ਤੌਰ ਤੇ ਲੈਂਦਾ ਹੈ ਤੇ ਇਸ ਦੇ ਨਾਲ ਕਈ ਹੋਰ ਵੀ ਸਿਪਾਹੀ ਤੇ ਮੁਲਾਜ਼ਮ ਸ਼ਾਮਿਲ ਨੇ। ਦੱਸ ਦਈਏ, ਇਹ ਸਾਰੀ ਜਾਣਕਾਰੀ ਪੰਜਾਬ ਵਿਜੀਲੈਂਸ ਬਿਊਰੋ ਦੇ ਇੱਕ ਸਰਕਾਰੀ ਬੁਲਾਰੇ ਨੇ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਸਿਪਾਹੀ ਜਿਹੜਾ ਕਿ ਇੱਕ ਗਨਮੈਨ ਦੇ ਤੌਰ ਤੇ ਤਾਇਨਾਤ ਹੈ ਤੇ ਇਸ ਦਾ ਨਾਮ ਸੁਖਪ੍ਰੀਤ ਸਿੰਘ ਹੈ। ਇਸ ਦੇ ਵੱਲੋਂ ਵੱਖ-ਵੱਖ ਟਰਾਂਸਪੋਰਟਰਾਂ ਦੇ ਕੋਲੋਂ ਪੱਚੀ ਲੱਖ ਰੁਪਏ ਦੇ ਕਰੀਬ ਮਹੀਨੇ ਦੀ ਰਿਸ਼ਵਤ ਲਈ ਜਾਂਦੀ ਹੈ ਤੇ ਇਸ ਦੇ ਖਿਲਾਫ ਕਈ ਸ਼ਿਕਾਇਤਾਂ ਵੀ ਦਰਜ ਨੇ। ਤੇ ਹੁਣ ਜਦੋਂ ਪੰਜਾਬ ਵਿਜੀਲੈਂਸ ਬਿਊਰੋ ਨੇ ਇਸ ਨੂੰ ਗ੍ਰਿਫਤਾਰ ਕੀਤਾ ਹੈ ਤੇ ਇੱਕ ਆਨਲਾਈਨ ਸ਼ਿਕਾਇਤ ਆਈ ਸੀ, ਜਿਸ ਦੇ ਤਹਿਤ ਤੇ ਕਾਰਵਾਈ ਹੋਈ ਹੈ ਤੇ ਹੁਣ ਸੁਖਪ੍ਰੀਤ ਸਿੰਘ ਨਾਮ ਦਾ ਇਹ ਸਿਪਾਹੀ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਸਰਕਾਰੀ ਬੁਲਾਰੇ ਨੇ ਦੱਸਿਆ ਹੈ ਕਿ ਇੱਕ ਧਰਮ ਸਿੰਘ ਨਾਮ ਦੇ ਵਿਅਕਤੀ ਨੇ ਸ਼ਿਕਾਇਤ ਕੀਤੀ ਸੀ ਔਰ ਇਹ ਸ਼ਿਕਾਇਤ ਆਨਲਾਈਨ ਆਈ ਸੀ। ਉਹਨਾਂ ਨੇ ਦੱਸਿਆ ਹੈ ਕਿ ਧਰਮ ਸਿੰਘ ਜ਼ਿਲ੍ਹਾ ਬਠਿੰਡਾ ਦੇ ਕਸਬੇ ਰਾਜਪੁਰਾ ਦੇ ਪਿੰਡ ਲਹਿਰਾ ਧੂਰਕੋਟ ਦਾ ਰਹਿਣ ਵਾਲਾ ਹੈ। ਉਸਨੇ ਆਪਣੀ ਸ਼ਿਕਾਇਤ ਦੇ ਵਿੱਚ ਕਿਹਾ ਹੈ ਕਿ ਸੁਖਪ੍ਰੀਤ ਸਿੰਘ ਤੇ ਉਸਦੇ ਹੋਰ ਸਾਥੀ ਉਸਦੇ ਕੋਲੋਂ ਰਿਸ਼ਵਤ ਦੀ ਮੰਗ ਕਰਦੇ ਨੇ। ਉਹਨਾਂ ਨੇ ਕਿਹਾ ਹੈ ਕਿ ਉਸਦੇ ਜਿਹੜੇ ਟਰੱਕ ਨੇ ਤੇ ਟਿੱਪਰ ਨੇ, ਉਹਨਾਂ ਤੇ ਕਈ ਵਾਰ ਚਲਾਨ ਕੀਤੇ ਗਏ ਨੇ ਤੇ ਜਿਸ ਦੇ ਤਹਿਤ ਇਸ ਚਲਾਨ ਤੇ ਜੁਰਮਾਨੇ ਤੋਂ ਬਚਣ ਦੇ ਲਈ ਸੁਖਪ੍ਰੀਤ ਸਿੰਘ ਉਸਦੇ ਕੋਲੋਂ ਅਠਾਰਾਂ ਸੌ ਰੁਪਏ ਪ੍ਰਤੀ ਮਹੀਨਾ ਰਿਸ਼ਵਤ ਦੀ ਮੰਗ ਕਰਦਾ ਹੈ ਤੇ ਉਸ ਤੇ ਦਬਾਅ ਵੀ ਪਾਇਆ ਜਾਂਦਾ ਹੈ। ਤੇ ਇਸ ਦਬਾਅ ਦੇ ਹੇਠ ਆ ਕੇ ਧਰਮ ਸਿੰਘ ਨੇ ਸੁਖਪ੍ਰੀਤ ਸਿੰਘ ਨੂੰ ਪੰਦਰਾਂ ਹਜ਼ਾਰ ਰੁਪਏ ਦੀ ਰਾਸ਼ੀ ਗੂਗਲ ਪੇ ਵੀ ਕਰ ਦਿੱਤੀ ਹੈ ਤੇ ਹੁਣ ਵੀ ਉਸਦੇ ਕੋਲੋਂ ਰਿਸ਼ਵਤ ਦੀ ਮੰਗ ਕੀਤੀ ਜਾਂਦੀ ਹੈ। ਜਦੋਂ ਇਹ ਸ਼ਿਕਾਇਤ ਪੰਜਾਬ ਵਿਜੀਲੈਂਸ ਬਿਊਰੋ ਦੇ ਕੋਲ ਪਹੁੰਚੀ ਤਾਂ ਪੰਜਾਬ ਵਿਜੀਲੈਂਸ ਬਿਊਰੋ ਨੇ ਆਪਣਾ ਜਾਲ ਵਿਛਾਇਆ ਤੇ ਖਾਸ ਤੌਰ ਤੇ ਉਹ ਰਿਕਾਰਡਿੰਗ ਸਬੂਤ ਦੇ ਤੌਰ ਤੇ ਵਰਤੀ, ਜਿਹੜੀ ਕਿ ਧਰਮ ਸਿੰਘ ਨੇ ਪੰਜਾਬ ਵਿਜੀਲੈਂਸ ਬਿਊਰੋ ਨੂੰ ਸੌਂਪੀ ਸੀ। ਜਦੋਂ ਸੁਖਪ੍ਰੀਤ ਸਿੰਘ ਤੇ ਉਸ ਦਾ ਸਾਥੀ ਜੱਗੀ ਸਿੰਘ ਫੜੇ ਗਏ ਤਾਂ ਫਿਰ ਜਦੋਂ ਸਬੂਤ ਸਾਹਮਣੇ ਪਾਏ ਗਏ ਤਾਂ ਸੁਖਪ੍ਰੀਤ ਸਿੰਘ ਤੇ ਉਸ ਦੇ ਸਾਥੀ ਜੱਗੀ ਸਿੰਘ ਨੇ ਆਪਣਾ ਗੁਨਾਹ ਕਬੂਲਿਆ ਕਿ ਉਹਨਾਂ ਨੇ ਵਾਕਿਆ ਹੀ ਰਿਸ਼ਵਤ ਦੀ ਮੰਗ ਕੀਤੀ ਹੈ। ਉਸਨੇ ਅੱਗੇ ਇਹ ਵੀ ਗੱਲ ਕਹੀ ਕਿ ਜਿਹੜਾ ਸੁਖਪ੍ਰੀਤ ਸਿੰਘ ਹੈ ਤੇ ਜੱਗੀ ਸਿੰਘ ਦੇ ਨਾਲ ਹੋਰ ਅੰਕਿਤ ਕੁਮਾਰ ਨਾਮ ਦੇ ਤੇ ਇਸ ਤੋਂ ਇਲਾਵਾ ਹੋਰ ਵੀ ਵਿਅਕਤੀ ਨੇ, ਹੋਰ ਵੀ ਮੁਲਾਜ਼ਮ ਨੇ, ਜਿਹੜੇ ਕਿ ਅੱਠ ਤੋਂ ਦਸ ਲੱਖ ਰੁਪਇਆ ਵੱਖ-ਵੱਖ ਟਰਾਂਸਪੋਰਟਰਾਂ ਦੇ ਕੋਲੋਂ ਰਿਸ਼ਵਤ ਦੇ ਤੌਰ ਤੇ ਲੈ ਲੈਂਦੇ ਨੇ ਤੇ ਉਹ ਖੁਦ ਪੰਜ ਤੋਂ ਸੱਤ ਲੱਖ ਰੁਪਇਆ।
ਜਿਹੜੇ ਵੱਖ-ਵੱਖ ਟਰਾਂਸਪੋਰਟਰ ਨੇ ਉਹਨਾਂ ਦੇ ਕੋਲੋਂ ਸਿੱਧੇ ਤੌਰ ਤੇ ਰਿਸ਼ਵਤ ਦੇ ਤੌਰ ਤੇ ਲੈ ਲੈਂਦਾ ਹੈ ਤੇ ਰ- ਟਰਾਂਸਪੋਰਟਰਾਂ ਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਇਹ ਰਾਸ਼ੀ ਸੁਰੱਖਿਆ ਰਾਸ਼ੀ ਦੇ ਤੌਰ ਤੇ ਲਈ ਜਾ ਰਹੀ ਹੈ। ਹੁਣ ਜਦੋਂ ਇਹ ਸ਼ਿਕਾਇਤ ਪੰਜਾਬ ਵਿਜੀਲੈਂਸ ਬਿਊਰੋ ਨੂੰ ਅ, ਮਿਲੀ ਹੈ ਤਾਂ ਪੰਜਾਬ ਵਿਜੀਲੈਂਸ ਬਿਊਰੋ ਨੇ ਆਪਣਾ ਜਾਲ ਵਿਛਾ ਕੇ ਰਿਕਾਰਡਿੰਗ ਨੂੰ ਸਬੂਤ ਦੇ ਤੌਰ ਤੇ ਵਰਤ ਕੇ ਸੁਖਪ੍ਰੀਤ ਸਿੰਘ ਨੂੰ ਇੰਨੀ ਵੱਡੀ ਜਿਹੜੀ ਰਿਸ਼ਵਤ ਲੈਣ ਦੇ ਅ, ਦੋਸ਼ਾਂ ਦੇ ਹੇਠ ਗ੍ਰਿਫਤਾਰ ਕਰ ਲਿਆ ਹੈ ਤੇ ਹੁਣ ਉਸ ਤੇ ਅਗਲੇਰੀ ਕਾਰਵਾਈ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਨਾਲ ਹੀ ਸਰ- ਅ, ਸਰਕਾਰੀ ਬੁਲਾਰੇ ਦਾ ਇਹ ਵੀ ਕਹਿਣਾ ਹੈ ਕਿ ਇਸ ਦੇ ਵਿੱਚ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਹੈ।